ਸਤਿ ਸ਼੍ਰੀ ਅਕਾਲ ਦੋਸਤੋ, Shambhu Border ਤੇ ਖੜੇ ਆ ਜਿੱਥੇ ਕਿ ਕਿਸਾਨ ਤੇਰਾਂ ਫਰਵਰੀ ਤੋਂ ਉਸੇ ਤਰ੍ਹਾਂ ਹੀ ਡਟੇ ਹੋਏ ਨੇ ਤੇ ਤੇਰਾਂ ਫਰਵਰੀ ਤੋਂ ਇੱਕ ਭੈਣ ਵੀ ਇਸ Shambhu Border ਤੇ ਡਟੀ ਹੋਈ ਹੈ, ਜਿਨ੍ਹਾਂ ਨੂੰ ਤੁਸੀਂ ਵੱਖ-ਵੱਖ ਵੀਡੀਓਜ਼ ਦੇ ਵਿੱਚ ਪਹਿਲਾਂ ਵੀ ਦੇਖਿਆ ਹੈ, ਜੋ ਕਿ ਕਿਸਾਨ ਵੀਰਾਂ ਦੀ ਮੈਡੀਕਲ ਸਹਾਇਤਾ ਕਰਦੇ ਨੇ, ਹੀਨਾ ਮੈਦਾਨ। ਪਰ ਹੁਣ ਇੱਕ ਖਾਸ ਜੋ ਤੁਹਾਨੂੰ ਵੀ ਇਹ ਖਬਰ ਜਾਣ ਕੇ ਖੁਸ਼ੀ ਹੋਵੇਗੀ, ਸ਼ਾਇਦ ਤੁਹਾਡੇ ਤੱਕ ਪਹਿਲਾਂ ਵੀ ਇਹ ਖਬਰ ਪਹੁੰਚ ਚੁੱਕੀ ਹੈ ਕਿ ਭੈਣ ਹੁਣ ਖਾਲਸਾ ਸੱਜ ਚੁੱਕੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗ ਰਿਹਾ ਹੁਣ ਇਹ ਨਵੀਂ ਤਬਦੀਲੀ ਤੋਂ ਬਾਅਦ?
ਬਹੁਤ ਹੀ ਜ਼ਿਆਦਾ ਮਨ ਨੂੰ ਸਕੂਨ ਤੇ ਬਹੁਤ ਹੀ ਪੋਜ਼ਿਟਿਵ ਫੀਲ ਕਰਦੇ ਹਾਂ ਹੁਣ ਜੀ।
ਠੀਕ ਹੈ ਜੀ। ਤੇ ਕਿਵੇਂ ਤੁਸੀਂ ਤੇਰਾਂ ਤਰੀਕ ਤੋਂ ਡਟੇ ਹੋਏ ਹੋ, ਅਹ ਸੇਵਾ ਕਰ ਰਹੇ ਹੋ, ਦਿਨ ਰਾਤ ਇੱਥੇ ਖੜੇ ਹੋ, ਕਿਸਾਨਾਂ ਨਾਲ ਹਰ ਤਰ੍ਹਾਂ ਦੀ ਮਦਦ ਕਰਦੇ ਹੋ, ਇੱਕਦਮ ਇਹ ਜ਼ਿੰਦਗੀ ਦੇ ਵਿੱਚ ਮੋੜ ਕਿਵੇਂ ਆਇਆ? ਕਿ ਪਹਿਲਾਂ ਵੀ ਕੋਈ ਮ- ਝੁਕਾਅ ਸੀ ਸਿੱਖੀ ਵੱਲ ਜਾਂ ਇੱਥੇ ਆਉਣ ਤੋਂ ਬਾਅਦ ਹੀ ਕੁਝ ਅਜਿਹਾ ਤੁਹਾਡੇ ਨਾਲ ਵਾਪਰਿਆ ਕਿ ਤੁਸੀਂ ਇਸ ਤਰ੍ਹਾਂ ਮੋੜ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡਾ ਆ?
ਇੱਥੇ ਆ ਕੇ ਹੀ ਮਹਾਰਾਜ ਨੇ ਕਲਾ ਵਰਤੀ ਹੈ, ਕਿਉਂਕਿ ਇਹ ਸਾਰਿਆਂ ਦਾ ਸੀਸਾਂ ਦਾ ਫਲ ਹੀ ਹੈ ਜਿਹੜਾ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਜਲਦੀ ਅ, ਬਾਬਾ ਜੀ ਨੇ ਆਪਣੇ ਲੜ ਲਾ ਲਿਆ ਸਾਨੂੰ ਦੋਨਾਂ ਨੂੰ।
ਹਾਂਜੀ
ਤੇ ਆਪਾਂ ਜਦੋਂ ਆਏ ਸੀ, ਆਪਾਂ ਕੁਝ ਸੋਚ ਕੇ ਨਹੀਂ ਆਏ ਸੀ, ਆਪਾਂ ਇੱਕ ਦਿਨ ਦੀ ਸੇਵਾ ਲਈ ਇੱਥੇ ਪਹੁੰਚੇ ਸੀਗੇ, ਪਰ ਉਸ ਤੋਂ ਬਾਅਦ ਬਾਬਾ ਜੀ ਨੇ ਦਾ ਪੱਕਾ ਹੁਕਮ ਲਾ ਦਿੱਤਾ ਤੇ ਲਗਾਤਾਰ ਨਿਰੰਤਰ ਸੇਵਾ ਚੱਲ ਰਹੀ ਹੈ ਸਾਡੀ। ਤੇ ਬਸ ਇਸ ਅ, ਇਸ ਦਸਮ ਪਿਤਾ ਨੇ ਜਿੱਦਾਂ ਇੱਕ ਬਿੱਧ ਬਣਾਉਣੀ ਹੁੰਦੀ ਹੈ, ਇਸ ਚੀਜ਼ ਤੋਂ ਰੂਬਰੂ ਕਰਾਉਣ ਵਾਲੇ ਸਾਡੇ ਜਿਹੜੇ ਸੰਤ ਮਹਾਂਪੁਰਖ ਹੈ, ਉਹ ਡਾਕਟਰ ਪੀ ਐਸ ਗਰੇਵਾਲ ਖਾਲਸਾ ਜੀ ਅ, ਪਟਿਆਲੇ ਤੋਂ ਨੇ।
ਹਾਂਜੀ ਠੀਕ।
ਉਹਨਾਂ ਨੇ ਸਾਨੂੰ ਇਸ ਚੀਜ਼ ਤੋਂ ਰੂਬਰੂ ਕਰਾਇਆ ਕਿ ਤੁਹਾਨੂੰ ਬਾਬਾ ਜੀ ਦਾ ਹੁਕਮ ਹੋਇਆ ਵੀ ਤੁਹਾਨੂੰ ਅੰਮ੍ਰਿਤਪਾਨ ਕਰਨਾ ਚਾਹੀਦਾ ਹੈ।
ਤੁਹਾਡੇ ਲੱਤ ਤੇ ਸੱਟ ਵੀ ਲੱਗੀ ਹੋਈ ਹੈ, ਪਹਿਲਾਂ ਵੀ ਗੱਲਬਾਤ ਹੋਈ ਹੈ ਤੁਹਾਡੇ ਨਾਲ, ਪਰ ਇਸ ਤੋਂ ਵੀ ਵੱਡਾ ਤੁਹਾਨੂੰ ਜਿਵੇਂ ਕਹਿੰਦੇ ਇੱਕ ਰੁਜ਼ਗਾਰ ਤੋਂ ਵੀ ਤੁਹਾਨੂੰ ਵੱਡਾ ਨੁਕਸਾਨ ਹੋਇਆ, ਜਿੱਥੇ ਤੁਸੀਂ ਜੌਬ ਕਰਦੇ ਸੀ ਪਹਿਲਾਂ ਲੀਵ ਤੇ ਸੀ, ਤੁਸੀਂ ਪਹਿਲੀ ਇੰਟਰਵਿਊ ਦੇ ਵਿੱਚ ਵੀ ਦੱਸਿਆ ਸੀ, ਪਰ ਉਸ ਤੋਂ ਬਾਅਦ ਕੀ ਹੋਇਆ? ਉਹਨਾਂ ਵੱਲੋਂ ਕੀ ਫਾਇਰ ਕਰ ਦਿੱਤਾ ਗਿਆ ਤੁਹਾਨੂੰ ਜਾਂ ਕੀ ਘਟਨਾ ਘਟੀ ਹੈ ਉਹ ਤੋਂ ਬਾਅਦ?
ਉਦੋਂ ਵੀਰ ਜੀ ਮੈਂ ਜਿੱਦਾਂ ਉਹਨਾਂ ਤੋਂ ਅ, ਛੁੱਟੀਆਂ ਦੀ ਅਪੀਲ ਕੀਤੀ ਸੀਗੀ ਕਿ ਮੈਨੂੰ ਅੱਜ ਜਿੱਦਾਂ ਕਿ ਮੈਂ ਇੱਥੇ ਸੇਵਾ ਲਈ ਜਾਣਾ ਚਾਹੁੰਦੀ, ਮੈਨੂੰ ਛੁੱਟੀਆਂ ਦੇ ਦਿਓ, ਹਨਾ।
ਹਾਂਜੀ ਹਾਂਜੀ
ਫਿਰ ਉਹਨਾਂ ਨੇ ਮੈਨੂੰ ਉਹ ਛੁੱਟੀਆਂ ਕਹਿੰਦੇ ਕਿ ਉਹਨਾਂ ਨੂੰ ਸਟਾਫ ਦੀ ਜਿੱਦਾਂ ਲੋੜ ਸੀਗੀ ਤੇ ਉਹਨਾਂ ਨੇ ਅ, ਮੈਨੂੰ ਅੱਗੇ ਛੁੱਟੀਆਂ ਨਹੀਂ ਦਿੱਤੀਆਂ ਤੇ ਫਿਰ ਉਹਨਾਂ ਨੇ ਮੈਨੂੰ ਰਿਲੀਜ਼ ਕਰ ਦਿੱਤਾ।
ਠੀਕ
ਚਲੋ ਹਰ ਇੱਕ ਕੰਪਨੀ ਦਾ ਕਿਸੇ ਦਾ ਰੂਲ ਹੁੰਦਾ, ਆਪਾਂ ਇੱਦਾਂ ਕਿਸੇ ਨੂੰ ਗਲਤ ਨਹੀਂ ਕਹਿ ਸਕਦੇ, ਠੀਕ ਹੈ, ਹਰ ਕਿਸੇ ਦੀ ਆਪਣੀ ਨੀਡ ਹੁੰਦੀ ਹੈ।
ਹਾਂਜੀ ਠੀਕ
ਪਰ ਕੋਈ ਨਹੀਂ, ਮੈਨੂੰ ਅ, ਨੌਕਰੀ ਦਾ ਦੁੱਖ ਨਹੀਂ, ਕਿਉਂਕਿ ਜਿਹੜੀ ਬਾਬਾ ਜੀ ਨੇ ਇੱਥੇ ਉਰੇ ਡਿਊਟੀ ਲਗਾਈ ਹੈ, ਇਹ ਪੈਸੇ ਨਾਲੋਂ ਕਿਤੇ ਜ਼ਿਆਦਾ ਵੱਧ ਕੇ, ਕਿਉਂਕਿ ਸੈਲਰੀ ਨਾਲ ਉਹ ਸੈਟਿਸਫੈਕਸ਼ਨ ਨਹੀਂ ਮਿਲ ਪਾਉਂਦੀ ਮਨ ਨੂੰ, ਜਿਹੜੀ ਹੈ ਇਹਨਾਂ ਸਾਰੇ ਦੀ ਸੀਸਾਂ ਦੇ ਨਾਲ ਸੈਟਿਸਫੈਕਸ਼ਨ ਮਿਲਦੀ ਹੈ।
ਹਾਂਜੀ।
ਸੋ ਇਹਨਾਂ ਦੀਆਂ ਸੀਸਾਂ, ਇਹਨਾਂ ਦਾ ਪਿਆਰ, ਮਾਨ ਸਤਿਕਾਰ ਸਭ ਤੋਂ ਜ਼ਿਆਦਾ ਅਣਮੁੱਲੀ ਚੀਜ਼ ਹੈ।
ਡਾਕਟਰ ਸਵੈਮਾਨ ਸਿੰਘ, ਤੁਸੀਂ ਵੀ ਜਾਣਦੇ ਹੋ, ਕਿਸਾਨੀ ਅੰਦੋਲਨ ਵਨ ਦੇ ਵਿੱਚ ਵੀ ਕਾਫੀ ਉਹਨਾਂ ਵੱਲੋਂ ਯੋਗਦਾਨ ਪਾਇਆ ਗਿਆ। ਉਹਨਾਂ ਨੇ ਇੱਕ ਪੋਸਟ ਪਾਈ ਸੀ ਤੁਹਾਡੀ ਉਸ ਖਬਰ ਤੋਂ ਬਾਅਦ, ਜਦੋਂ ਕੰਪਨੀ ਵੱਲੋਂ ਤੁਹਾਨੂੰ ਜੌਬ ਤੋਂ ਉਹ ਤੁਸੀਂ ਅਲੱਗ ਹੋ ਗਏ, ਉਹ ਤੋਂ ਬਾਅਦ ਉਹਨਾਂ ਨੇ ਇੱਕ ਪੋਸਟ ਪਾਈ ਸੀ ਕਿ ਸਾਡੇ ਵਿੱਚ ਤੁਹਾਡਾ ਸਵਾਗਤ ਹੈ, ਵੀ ਅਸੀਂ ਤੁਹਾਨੂੰ ਜੌਬ ਦੇਵਾਂਗੇ, ਜਿਸ ਤਰ੍ਹਾਂ ਦੀ ਵੀ ਤੁਹਾਡੀ ਰਿਕੁਆਇਰਮੈਂਟ ਹੋਈ ਜਾਂ ਜੋ ਤੁਸੀਂ ਕਹੋਗੇ ਉਹਨਾਂ ਨੂੰ, ਹਰ ਤਰ੍ਹਾਂ ਦੇ ਨਾਲ ਉਹ ਤੁਹਾਡੇ ਨਾਲ ਚੱਲਣ ਦੇ ਲਈ ਤਿਆਰ ਨੇ, ਕਿਉਂਕਿ ਤੁਹਾਡੀ ਸੇਵਾ ਦਾ ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਬਹੁਤ ਇੰਪ੍ਰੈਸ ਹੋਏ। ਉਹਨਾਂ ਨੇ ਆਪ ਇਹ ਗੱਲ ਕਹੀ ਸੀ ਲਾਈਵ ਦੇ ਵਿੱਚ ਆ ਕੇ ਵੀ। ਕੀ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਜਾਂ ਕਿਸ ਤਰ੍ਹਾਂ ਦਾ ਤੁਹਾਡਾ ਕੋਈ ਸੰਪਰਕ ਹੋਇਆ ਉਹਨਾਂ ਨਾਲ?
ਹਜੇ ਮੇਰਾ ਕੋਈ ਉਹਨਾਂ ਦੇ ਨਾਲ ਸੰਪਰਕ ਹੋ ਨਹੀਂ ਪਾਇਆ, ਨਾ ਹੀ ਮੇਰੀ ਹਜੇ ਉਹਨਾਂ ਨਾਲ ਕੋਈ ਗੱਲ ਹੋ ਪਾਈ ਹੈ, ਕਿਉਂਕਿ ਇੱਧਰ ਨੈੱਟ ਵੀ ਨਹੀਂ ਚੱਲਦਾ ਤੇ ਸਾਨੂੰ ਇਸ ਚੀਜ਼ ਬਾਰੇ ਪਤਾ ਵੀ ਨਹੀਂ ਸੀਗਾ।
ਤੇ ਜੇਕਰ ਉਧਰੋਂ ਆਫਰ ਦਿੰਦੇ ਨੇ, ਉਹਨਾਂ ਵੱਲੋਂ ਤੁਹਾਨੂੰ ਆਫਰ ਆਉਂਦੀ ਹੈ ਕਿ ਤੁਸੀਂ ਉਹਨਾਂ ਦੇ ਨਾਲ ਡਟ ਕੇ, ਕਿਉਂਕਿ ਉਹ ਵੀ ਬਹੁਤ ਵੱਡੀ ਸੇਵਾ ਕਰਦੇ ਨੇ, ਉਹਨਾਂ ਨਾਲ ਮਤਲਬ ਸੇਵਾ ਦੇ ਵਿੱਚ ਸ਼ਾਮਲ ਹੋਣਾ ਚਾਹੋਗੇ?
ਜੀ, ਉਹਨਾਂ ਬਾਰੇ ਮੈਂ ਸੁਣਿਆ ਉਹਨਾਂ ਨੇ ਵੀ ਪਿਛਲੇ ਅੰਦੋਲਨ 'ਚ ਬਹੁਤ ਸੇਵਾ ਨਿਭਾਈ ਸੀਗੀ ਤੇ ਹੁਣ ਵੀ ਉੱਥੇ
ਹਾਂਜੀ, ਤੁਹਾਡੇ ਵਾਂਗੂ ਉਹਨਾਂ ਨੇ ਵੀ ਨੁਕਸਾਨ ਵੀ ਝੱਲੇ ਨੇ।
ਬਿਲਕੁਲ, ਜੇਕਰ ਇੱਦਾਂ ਦੀ ਉਹ ਸਾਨੂੰ ਕੋਈ ਆਫਰ ਦਿੰਦੇ ਨੇ ਤੇ ਇਹਦੇ 'ਤੇ ਮੈਂ ਇੱਦਾਂ ਤਾਂ ਨਹੀਂ ਕਹਿੰਦੀ ਕਿ ਆਪਾਂ ਮਤਲਬ ਇਹ ਤਾਂ ਮਹਾਰਾਜ ਨੂੰ ਪਤਾ। ਦੇਖੋ, ਆਪਾਂ ਕਦੀ ਕੁਝ ਸੋਚਿਆ ਨਹੀਂ ਹੁੰਦਾ ਹੈ ਨਾ, ਜੋ ਕੁਝ ਸੋਚਿਆ ਹੁੰਦਾ ਕਦੇ ਵੀ ਨਹੀਂ ਹੁੰਦਾ।
ਹਾਂਜੀ,
ਸੋ ਜਿੱਦਾਂ ਜਿੱਦਾਂ ਮਹਾਰਾਜ ਦਾ ਹੁਕਮ ਹੋਈ ਜਾਊਗਾ, ਉੱਦਾਂ ਉੱਦਾਂ ਆਪਾਂ ਅੱਗੇ ਚੱਲੇ ਜਾਵਾਂਗੇ।
ਜੇਕਰ ਗੱਲ ਕਰੀਏ ਖਾਲਸਾ ਸਜਣ ਤੋਂ ਬਾਅਦ, ਜਿਵੇਂ ਤੁਸੀਂ ਹਿੰਦੂ ਪਰਿਵਾਰ ਦੇ ਵਿੱਚੋਂ ਆ ਹਨਾ ਜੀ, ਤੇ ਪਰਿਵਾਰ ਦਾ ਕਿਸ ਤਰ੍ਹਾਂ ਦਾ ਰਿਐਕਟ ਸੀ ਤੁਹਾਡੇ ਇਸ ਖਾਲਸਾ ਸਜਣ ਬਾਰੇ, ਜਾਂ ਫਿਰ ਪਹਿਲਾਂ ਤੋਂ ਹੀ ਤੁਸੀਂ ਗੱਲਬਾਤ ਕੀਤੀ ਸੀ ਪਰਿਵਾਰ ਦੇ ਨਾਲ ਗੱਲਬਾਤ?
ਹਾਂਜੀ। ਜਦੋਂ ਮੈਂ ਅੰਮ੍ਰਿਤ ਸੰਚਾਰ ਕਰਨਾ ਸੀ, ਪਹਿਲਾਂ ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ ਕਿ ਮੈਂ ਇੱਦਾਂ ਅੰਮ੍ਰਿਤਪਾਨ ਕਰਨਾ ਚਾਹੁੰਦੀ ਹਾਂ, ਤੇ ਮੇਰੀ ਫੈਮਿਲੀ ਮੇਰੇ ਨਾਲੋਂ ਜ਼ਿਆਦਾ ਐਕਸਾਈਟਿਡ ਸੀਗੀ, ਕਿਉਂਕਿ ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਉਹਨਾਂ ਨੂੰ ਮੈਂ ਇੰਨੀ ਗੱਲ ਕਹੀ ਕਿ ਮੈਂ ਅੰਮ੍ਰਿਤ ਸੰਚਾਰ ਕਰਨਾ ਚਾਹੁੰਦੀ।
ਅੱਛਾ ਜੀ,
ਉਹ ਕਹਿੰਦੇ ਆਪਾਂ ਬਹੁਤ ਭਾਗਾਂ ਵਾਲੇ ਹੋਵਾਂਗੇ ਜੇ ਤੂੰ ਅੰਮ੍ਰਿਤ ਸੰਚਾਰ ਕਰ ਲੂੰਗੀ, ਇਹ ਤੋਂ ਵੱਡੀ ਗੱਲ ਸਾਡੇ ਲਈ ਕੋਈ ਨਹੀਂ ਹੋ ਸਕਦੀ।
ਠੀਕ।
ਜੀ
ਤੇ ਮਤਲਬ ਹੁਣ ਨਰਸਰੀ ਕਲਾਸ ਦੇ ਵਿੱਚ ਤੁਹਾਡਾ ਦਾਖਲਾ ਹੋ ਚੁੱਕਿਆ ਸਿੱਖੀ ਦੀ, ਹਨਾ?
ਬਿਲਕੁਲ, ਹਾਂਜੀ।
ਤੇ ਸਿੱਖ ਰਹੇ ਹੋ ਕਿ ਪਹਿਲਾਂ ਤੋਂ ਹੀ ਪਾਠ ਕਰਦੇ ਸੀ, ਨਿਤਨੇਮ ਕਰਦੇ ਸੀ, ਜਾਂ ਫਿਰ ਹਾਲੇ ਤਾਂ ਇਹੀ ਬਹੁਤ ਵੱਡੀ ਸੇਵਾ ਗੀ ਜਿਹੜੀ ਕਰ ਰਹੇ ਹੋ ਤੁਸੀਂ?
ਜੀ ਜੀ ਬਿਲਕੁਲ, ਪਹਿਲਾਂ ਮੈਂ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦਾ ਪਾਠ ਮੈਨੂੰ ਆਉਂਦਾ ਸੀ, ਚੌਪਈ ਸਾਹਿਬ ਦਾ ਪਾਠ ਵੀ ਆਉਂਦਾ ਸੀਗਾ।
ਠੀਕ।
ਬਾਕੀ ਹਜੇ ਆਪਾਂ ਨਵੇਂ ਆ, ਆਪਾਂ ਹਜੇ ਪਹਿਲੀ ਪੌੜੀ ਚੜ੍ਹੇ ਆ। ਮਹਾਰਾਜ ਸਾਨੂੰ ਅੱਗੇ ਵੀ ਇੱਦਾਂ ਹੀ ਗਿਆਨ ਬਖਸ਼ਣ, ਅੱਗੇ ਵੀ ਸਾਨੂੰ ਸੋਝੀ ਪਾਉਣ ਕਿ ਆਪਾਂ ਪੰਜ ਬਾਣੀਆਂ ਦਾ ਪਾਠ ਕਰ ਸਕੀਏ। ਹਜੇ ਤਾਂ ਪੰਜ ਬਾਣੀਆਂ ਦਾ ਪਾਠ ਸੁਣ ਕੇ ਕਰ ਲਈਦਾ ਆ।
ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ ਜਿਹੜੇ ਇੱਥੇ ਧਰਨੇ ਦੇ ਵਿੱਚ ਬਜ਼ੁਰਗ ਨੇ ਉਹਨਾਂ ਤੋਂ ਤੁਹਾਨੂੰ ਪਿਤਾ ਦਾ ਪਿਆਰ ਮਿਲਿਆ, ਜੋ ਤੁਹਾਡੇ ਹਾਣੀ ਨੇ ਉਹਨਾਂ ਤੋਂ ਇੱਕ ਭਰਾ ਦਾ ਪਿਆਰ ਮਿਲਿਆ। ਇਹੋ ਜਿਹੀ ਕਿਹੜੀ, ਜੇਕਰ ਗੱਲ ਕਰੀਏ ਹੁਣ ਤੱਕ ਦਾ ਜੋ ਵੀਹ ਦਿਨ ਦਾ ਲਾ ਲਓ ਤਜਰਬਾ ਤੁਹਾਡਾ, ਕਿਹੜੀ ਕੋਈ ਖਾਸ ਗੱਲ ਹੈ ਜਿਹੜੀ ਤੁਹਾਡੇ ਮਨ ਦੇ ਵਿੱਚ ਮਤਲਬ ਬਹੁਤ ਤੁਹਾਨੂੰ ਅੱਛੀ ਲੱਗੀ ਇਸ ਦਿਨ?
ਜਿਹੜੀ ਖਾਸ ਗੱਲ ਹੈ, ਇੱਕ ਤਾਂ ਸਾਰਿਆਂ ਨੇ ਮੈਨੂੰ ਬਹੁਤ ਚੰਗੀ ਨਿਗਾਹ ਨਾਲ, ਜਿੱਦਾਂ ਬਜ਼ੁਰਗਾਂ ਨੇ ਆਪਣੀ ਧੀ ਦੀ ਨਿਗਾਹ ਨਾਲ ਤੇ ਇੱਕ ਭਰਾਵਾਂ ਨੇ ਇੱਥੇ ਮੈਨੂੰ ਭੈਣ ਦੀ ਨਿਗਾਹ ਨਾਲ ਦੇਖਿਆ, ਸਭ ਤੋਂ ਚੰਗੀ ਗੱਲ ਇਹ ਲੱਗੀ। ਔਰ ਸਭ ਤੋਂ ਜ਼ਿਆਦਾ ਚੰਗੀ ਗੱਲ ਜੋ ਹੁਣ ਆਪਾਂ ਜਿੱਦਾਂ ਮੈਂ ਖਾਲਸਾ ਜੀ ਸੱਜ ਗਏ ਆਪਾਂ ਦੋਨੋਂ, ਤੇ ਉਹ ਇਹਨਾਂ ਸਾਰਿਆਂ ਦਾ ਪਿਆਰ ਇਹਨਾਂ ਸਾਰੇ ਦੀ ਅਸੀਸਾਂ ਦੇ ਨਾਲ ਹੀ ਹੈ, ਕਿਉਂਕਿ ਵੀਹ ਦਿਨਾਂ ਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਦੇਖਣ ਨੂੰ ਮਿਲੀ ਔਰ ਅੱਜ ਖਾਲਸਾ ਜੀ ਸੱਜ ਕੇ ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਮਿਲਦੀ ਹੈ ਤੇ ਇੱਕ ਬਹੁਤ ਪੋਜ਼ੀਟਿਵ ਫੀਲ ਆਉਂਦਾ ਹੈ, ਕਿਉਂਕਿ ਜਦੋਂ ਆਪਾਂ ਕਿਤੇ ਬਾਹਰ ਜਾਈਦਾ ਸੀਗਾ ਤੇ ਜੇ ਕਿਤੇ ਕੋਈ ਸਿੰਘ ਨਜ਼ਰ ਆ ਜਾਂਦੇ ਸੀ ਤੇ ਆਪਾਂ ਆਪਣੇ ਆਪ ਨੂੰ ਸੇਫ ਫੀਲ ਕਰੀਦਾ ਸੀ।
ਹਾਂਜੀ
ਹੁਣ ਆਪਾਂ ਆਪਣੇ ਆਪ 'ਤੇ ਮਾਣ ਮਹਿਸੂਸ ਕਰਦੇ ਹਾਂ ਕਿ ਉਹ ਦਸਮ ਪਿਤਾ ਦੀ ਫੌਜ 'ਚ ਆਪਾਂ ਭਰਤੀ ਹੋ ਗਏ ਹਾਂ।
ਹਾਂਜੀ। ਠੀਕ।
ਤੇ ਜੇਕਰ ਕਿਸਾਨੀ ਸੰਘਰਸ਼ ਦੀ ਗੱਲ ਕਰੀਏ, ਸਰਕਾਰਾਂ ਲਗਾਤਾਰ ਲਾਰੇ ਲੱਪੇ ਦੀ ਰਾਜਨੀਤੀ ਖੇਡ ਰਹੀਆਂ ਨੇ ਜਾਂ ਫਿਰ ਕੋਡ ਆਫ ਕੰਡਕਟ ਲੱਗਣ ਦੀ ਤਿਆਰੀ ਦੇ ਵਿੱਚ, ਉਸ ਦੀ ਉਡੀਕ ਦੇ ਵਿੱਚ ਲਾਰੇ ਲੱਪੇ ਲਗਾ ਰਹੇ ਨੇ। ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਜੇਕਰ, ਕਿਉਂਕਿ ਤੁਸੀਂ ਇਹ ਵੀ ਇੱਕ ਨਜ਼ਰ ਦੇ ਨਾਲ ਦੇਖਦੇ ਹੋ?
ਦੇਖੋ, ਇਹਨਾਂ ਚੀਜ਼ਾਂ ਬਾਰੇ ਮੈਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਹੈ ਤੇ ਨਾ ਹੀ ਮੈਂ, ਕਿਉਂਕਿ ਆਪਾਂ ਉਰੇ ਇੱਥੇ ਸੇਵਾ ਦੀ ਭਾਵਨਾ ਨਾਲ ਪਹੁੰਚੇ ਸੀ ਵੀ ਸਾਡਾ ਇਨਸਾਨੀਅਤ ਦਾ ਧਰਮ ਹੈ। ਇੱਥੇ ਚਾਹੇ ਕੋਈ ਸਾਡੇ ਕੋਲ ਪੁਲਿਸ ਦੇ ਮੁਲਾਜ਼ਮ ਆਉਣਗੇ, ਕੋਈ ਸਿਪਾਹੀ ਆਉਣਗੇ ਜਾਂ ਆਪਣੇ ਬਜ਼ੁਰਗ ਹੋਣਗੇ। ਈਵਨ ਆਪਾਂ ਤਾਂ ਕੋਈ ਇਹ ਵੀ ਮੇਰੇ ਕੋਲ ਦੋ ਦਿਨ ਪਹਿਲਾਂ ਇੱਕ ਕਤੂਰਾ ਵੀ ਆਇਆ ਛੋਟਾ ਜਿਹਾ, ਉਹਦੀ ਲੱਤ, ਇੱਥੇ ਬਜ਼ੁਰਗ ਲੈ ਕੇ ਆਏ ਸੀ ਮੇਰੇ ਤੋਂ ਕਿ ਇਹਦੀ ਲੱਤ ਖਰਾਬ ਆ, ਆਪਾਂ ਉਹਨੂੰ ਵੀ ਦਵਾਈ ਦੇ ਕੇ ਤੋਰਿਆ।
ਅੱਛਾ ਜੀ। ਹਾਂਜੀ
ਸੋ ਇਨਸਾਨੀਅਤ ਦਾ ਧਰਮ ਹੀ ਸਭ ਤੋਂ ਵੱਡਾ ਧਰਮ ਹੈ ਤੇ ਇੱਥੇ ਆਪਾਂ ਸੇਵਾ ਕਰਨ ਲਈ ਪਹੁੰਚੇ ਹਾਂ।
ਹਾਂਜੀ।
ਸੋ ਆਪਾਂ ਬਸ ਉਹੀ ਭਾਈ ਕਨ੍ਹਈਆ ਜੀ ਵਾਲੀ ਜਿਹੜੀ ਸੇਵਾ ਆ, ਉਹਨੂੰ ਹੀ ਆਪਾਂ ਚਲਾ ਰਹੇ। ਤੇ ਸਰਕਾਰਾਂ ਬਾਰੇ ਇੱਦਾਂ ਦੀ ਮੇਰੀ ਕੋਈ ਨੀਤੀ ਨਹੀਂ ਹੈ ਜਾਂ ਫਿਰ ਕੋਈ ਆਪਾਂ ਇੱਦਾਂ ਸੋਚਿਆ ਨਹੀਂ ਹੋਇਆ।
ਜਾਂਦੇ ਜਾਂਦੇ ਮੇਰਾ ਆਖਰੀ ਸਵਾਲ ਇਹ ਹੋਊਗਾ ਕਿ ਇਹ ਜੋ ਤੁਸੀਂ ਸੇਵਾ ਕਰ ਰਹੇ ਹੋ, ਔਰ ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਤੁਸੀਂ ਸੇਵਾ ਵੀ ਇਹ ਜੋ ਕੀਤੀ ਹੈ, ਬਹੁਤ ਵੱਡੀ ਗੱਲ ਹੈ, ਤੇ ਦੂਜੇ ਪਾਸੇ ਜੋ ਇਹ ਛੋਟੀ ਉਮਰ ਦੇ ਵਿੱਚ ਇਹ ਤੁਸੀਂ ਇੱਕ ਹੋਰ ਵੱਡਾ ਕੰਮ ਜੋ ਇੱਕ ਪਰਮਾਤਮਾ ਦੀ ਕਿਰਪਾ ਕਹਿੰਦੇ ਤੁਹਾਡੇ ਤੇ ਹੋਈ ਹੈ, ਖਾਲਸਾ ਸਜੇ ਹੋ। ਤੇ ਜੇਕਰ ਸੇਵਾ ਦੀ ਗੱਲ ਕਰੀਏ ਕਿ ਆਉਣ ਵਾਲੀ ਜ਼ਿੰਦਗੀ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਇਸ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ ਤਾਂ ਇਹ ਸੇਵਾ ਨੂੰ ਆਪਣੀ ਜ਼ਿੰਦਗੀ ਦਾ ਅੱਗੇ ਵੀ ਮਿਸ਼ਨ ਬਣਾਵੋਗੇ?
ਬਿਲਕੁਲ, ਜਿੱਦਾਂ ਕਿ ਆਪਣਾ ਕੀਤਾ ਸੀਗਾ ਕਿ ਆਪਾਂ ਨਰਸਿੰਗ ਕੀਤੀ ਹੋਈ ਸੀਗੀ ਪਹਿਲਾਂ, ਆਪਾਂ ਉੱਥੇ ਨੌਕਰੀ ਕਰਦੇ ਸੀ, ਹੁਣ ਬਾਬਾ ਜੀ ਨੇ ਇੱਥੇ ਨੌਕਰੀ ਲਾਇਆ। ਜਿੱਦਾਂ ਜਿੱਦਾਂ ਮਹਾਰਾਜ ਦਾ ਹੁਕਮ ਹੁੰਦਾ ਰਹੇਗਾ, ਉੱਦਾਂ ਉੱਦਾਂ ਆਪਾਂ ਇੱਦਾਂ ਹੀ ਸੇਵਾ ਨਿਭਾਉਂਦੇ ਰਵਾਂਗੇ। ਮੈਂ ਤਾਂ ਇਹੀ ਬੇਨਤੀ ਕਰਦੀ ਕਿ ਮਹਾਰਾਜ ਇੱਦਾਂ ਹੀ ਆਪਣੀ ਸੰਗਤਾਂ ਦੀ ਸੇਵਾ ਸਾਡੇ ਤੋਂ ਲੈਂਦੇ ਰਹਿਣ, ਕਿਉਂਕਿ ਇਹ ਤੋਂ ਜ਼ਿਆਦਾ ਮਾਣ ਵਾਲੀ ਤੇ ਭਾਗਯਸ਼ੀਲ ਆਪਾਂ ਨਹੀਂ ਹੋ ਸਕਦੇ ਜੇ ਮਹਾਰਾਜ ਆਪਣੇ ਸੰਗਤਾਂ ਦੀ ਸੇਵਾ ਸਾਡੇ ਤੋਂ ਲੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਵੀਰ ਨਵਦੀਪ ਸਿੰਘ ਖਾਲਸਾ ਨੇ, ਦੋ ਗੱਲਾਂ ਉਹਨਾਂ ਨਾਲ ਵੀ ਕਰ ਲੈਂਦੇ ਆ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਜਾਓ ਇੱਧਰ।
ਕਿਵੇਂ ਲੱਗ ਰਿਹਾ ਜੀ ਨਵੀਂ ਤਬਦੀਲੀ ਆਈ ਤੋਂ ਬਾਅਦ ਹੁਣ?
ਬਹੁਤ ਚੰਗਾ ਲੱਗ ਰਿਹਾ ਜੀ। ਐ ਲੱਗਦਾ ਆ ਵੀ ਅਹ ਬੰਦਿਆਂ 'ਚ ਜਾਂ ਗੁਰੂ ਦੀ ਫੌਜ 'ਚ ਸ਼ਾਮਲ ਹੋ ਗਏ ਆ, ਚੰਗੇ ਇਨਸਾਨਾਂ ਚੰਗੇ ਬੰਦਿਆਂ 'ਚ ਸ਼ਾਮਲ ਹੋ ਗਏ ਆ।
ਠੀਕ ਹੈ ਜੀ। ਕਿਵੇਂ ਦਾ ਉਹ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਮੈਡੀਕਲ ਨਜ਼ਰੀਏ ਤੋਂ ਜੇਕਰ ਦੇਖੀਏ, ਕਿਉਂਕਿ ਪਹਿਲਾਂ ਅੱਖਾਂ ਦੀ ਬਹੁਤ ਪ੍ਰੋਬਲਮ ਤੁਸੀਂ ਦੱਸਿਆ ਸੀ, ਭੈਣ ਨਾਲ ਵੀ ਗੱਲ ਹੋਈ ਸੀ ਵੀ ਅੱਖਾਂ ਲਈ ਕਾਫੀ ਪੇਸ਼ੈਂਟ ਆ ਰਹੇ ਸੀ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਮੈਡੀਕਲ ਨਜ਼ਰੀਏ ਤੋਂ?
ਪਹਿਲਾਂ ਤਾਂ ਜਿੱਦਾਂ ਅਹ, ਜਿਹੜੇ ਜ਼ਿਆਦਾ ਪੇਸ਼ੈਂਟ ਆਏ ਸੀਗੇ, ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਉਸ ਜਿਹੜਾ ਤਸ਼ੱਦਦ ਹੋਇਆ ਸੀ, ਉਹਦੇ ਤੋਂ ਪ੍ਰਭਾਵਿਤ ਜ਼ਿਆਦਾ ਬੰਦੇ ਆਏ ਸੀਗੇ।
ਹਾਂਜੀ।
ਉਸ ਤੋਂ ਬਾਅਦ ਹੁਣ ਤਾਂ ਜਾਂ ਨਾਰਮਲ ਬੰਦੇ ਆ ਰਹੇ ਆ, ਜਿਨ੍ਹਾਂ ਨੂੰ ਜਿਹੜੇ ਅਹ, ਬੁਖਾਰ ਹੋ ਗਿਆ, ਜਿਹਨਾਂ ਨੂੰ ਲੂਜ਼ ਮੋਸ਼ਨ ਲੱਗੇ ਆ ਜਾਂ ਜ਼ੁਕਾਮ ਨਜ਼ਲਾ, ਇਹ ਵਾਲੇ ਪੇਸ਼ੈਂਟ, ਜਾਂ ਸਿਰ ਸੁਰ ਦੁਖਦਾ, ਇਹ ਵਾਲੇ ਆ ਰਹੇ ਆ ਜ਼ਿਆਦਾ।
ਸੋ ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਨੌਜਵਾਨ ਸਾਥੀਆਂ ਨੂੰ, ਭੈਣ ਭਰਾਵਾਂ ਨੂੰ, ਜਿਹੜੀ ਤੁਹਾਡੇ ਤੇ ਕਿਰਪਾ ਹੋਈ ਹੈ ਉਸ ਤੋਂ ਬਾਅਦ?
ਇਹ ਤਾਂ ਬਹੁਤ ਹੈ ਜੀ, ਗੱਲ ਤਾਂ ਇਹ ਆ ਜੇ ਕਿਸੇ ਨੇ ਮੰਨਣਾ ਹੋਵੇ।
ਹਾਂਜੀ।
ਉਹ ਸਾਰੇ ਤੋਂ ਵੱਡਾ ਸੁਨੇਹਾ, ਪਹਿਲਾਂ ਇੱਥੇ ਪਹੁੰਚੋ। ਉੱਥੇ ਬਹਿ ਕੇ, ਘਰੇ ਬਹਿ ਕੇ ਜੋ ਆਪਾਂ ਨੈਟ ਤੇ ਵੀਡੀਓ ਦੇਖਦੇ ਆ, ਉਹ ਕੋਈ ਹੋਰ ਗੱਲ ਹੁੰਦੀ ਆ। ਜਦੋਂ ਆਪਾਂ ਆਪ ਇੱਥੇ ਵਿਚਰਦੇ ਆ ਆ ਕੇ, ਉਦੋਂ ਬਹੁਤ ਫਰਕ ਪੈਂਦਾ, ਜ਼ਮੀਨ ਅਸਮਾਨ ਦਾ ਫਰਕ ਆ।
ਹਾਂਜੀ।
ਵੀ ਉੱਥੇ ਰਹਿ ਕੇ ਜੋ ਆਪਾਂ ਦੇਖਦੇ ਆ, ਉਹ ਇ- ਜੋ ਇਹਦੇ ਫੀਲ ਆ, ਉਹ ਨਹੀਂ ਕਰ ਪਾਉਂਦੇ। ਉਹ ਸਿਰਫ ਇੱਕ ਆਪਣੇ ਅੰਦਾਜ਼ੇ ਲਾ ਸਕਦੇ ਆ ਵੀਡੀਓ ਦੇਖ ਕੇ। ਸੋ ਇੱਥੇ ਪਹਿਲਾਂ ਜ਼ਰੂਰੀ ਜ਼ਿਆਦਾ ਇੱਥੇ ਪਹੁੰਚੋ, ਫੇਰ ਕੁਛ ਦੇਖੋ ਆ ਕੇ ਕੀ।
ਧੰਨਵਾਦ ਜੀ। ਸੋ ਇਹ ਸਨ ਵੀਰ ਨਵਦੀਪ ਸਿੰਘ ਖਾਲਸਾ ਤੇ ਭੈਣ ਹਿਨਾ ਕੌਰ ਖਾਲਸਾ ਜੀ, ਜੋ ਕਿ ਡਟੇ ਹੋਏ ਨੇ ਲਗਾਤਾਰ ਤੇਰਾਂ ਤਰੀਕ ਤੋਂ ਸ਼ੰਭੂ ਬਾਰਡਰ ਤੇ। ਸੋ ਕੀ ਕਹਿਣਾ ਚਾਹੋਗੇ ਨਵੀਂ ਜ਼ਿੰਦਗੀ ਦੇ ਲਈ ਜੋ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਹੋਈ ਹੈ? ਕਮੈਂਟਾਂ ਦੇ ਵਿੱਚ ਮੁਬਾਰਕਬਾਦ ਵੀ ਜ਼ਰੂਰ ਦੇਣਾ ਤੇ ਕਿਸਾਨ ਮਜ਼ਦੂਰ ਏਕਤਾ ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ।